ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਖਾਸ ਤੌਰ ਤੇ ਗੱਲ ਕਰਾਂਗੇ ਕੇਂਦਰ ਸਰਕਾਰ ਦੇ ਆਉਣ ਵਾਲੇ ਬਜਟ ਬਾਰੇ ਔਰ ਇਸ ਦੇ ਨਾਲ ਹੀ ਗੱਲ ਕਰਾਂਗੇ ਟੈਕਸ ਰਿਜਾਈਮ ਬਾਰੇ, ਓਲਡ ਟੈਕਸ ਰਿਜਾਈਮ ਤੇ ਨਿਊ ਟੈਕਸ ਰਿਜਾਈਮ, ਕਿਉਂਕਿ ਮਾਰਚ ਦਾ ਮਹੀਨਾ ਬਹੁਤ ਨੇੜੇ ਹੈ। ਬਹੁਤ ਸਾਰੇ ਜਿਹੜੇ EMPLOYEES ਜਾਂ ਫਿਰ ਪੈਨਸ਼ਨਰਸ ਨੇ, ਉਹ ਟੈਕਸ ਦੀ ਜਿਹੜੀ ਕੈਲਕੂਲੇਸ਼ਨ ਹੈ ਜਿਹੜੀ ਕੀਤੀ ਜਾਵੇ, ਕੀ ਕੀ ਰਿਬੇਟ ਜਿਹੜੀ ਹੈ ਓਲਡ ਪੈਨਸ਼ਨ ਰਿਜਾਈਮ ਤੇ ਨਿਊ ਪੈਨਸ਼ਨ ਰਿਜਾਈਮ ਦੇ ਵਿੱਚ ਹੁਣ ਮਿਲਦੀ ਹੈ ਤੇ ਕਿਹੜੀ ਆਮਦਨ ਦੇ ਲਈ ਕਿਹੜਾ ਟੈਕਸ ਰਿਜਾਈਮ ਜਿਹੜਾ ਹੈ ਬਿਹਤਰੀਨ ਹੈ, ਇਸ ਬਾਰੇ ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਇਸ ਵਕਤ ਜਿਹੜੇ ਟੈਕਸ ਰਿਜਾਈਮ ਨੇ ਜਾਂ ਫਿਰ ਰਜੀਮ ਨੇ, ਉਹ ਦੋ ਤਰ੍ਹਾਂ ਦੇ ਨੇ, ਇਸ ਤਰ੍ਹਾਂ ਚੱਲ ਰਹੇ ਨੇ ਕਿ old pension tax regime, new tax regime ਔਰ ਟੈਕਸ ਰਿਜਾਈਮ ਬਾਰੇ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਨੂੰ ਪਹਿਲਾਂ ਵੀ ਹੋਵੇਗੀ ਕਿ 2.5 ਲੱਖ ਤੱਕ ਤੁਹਾਨੂੰ ਕੋਈ ਵੀ ਟੈਕਸ ਜਿਹੜਾ ਹੈ ਦੇਣਾ ਨਹੀਂ ਹੋਵੇਗਾ। ਆਮਦਨ ਦੇ 2.5 ਲੱਖ ਤੋਂ 5 ਲੱਖ ਤੱਕ ਤੁਹਾਨੂੰ 5% ਟੈਕਸ ਦੇਣਾ ਹੋਵੇਗਾ। 5 ਲੱਖ ਤੋਂ ਵੱਧ ਜਿਹੜਾ 10 ਲੱਖ ਦੇ ਦੌਰਾਨ 20% ਤੇ 10 ਲੱਖ ਤੋਂ ਉੱਪਰ 30% ਟੈਕਸ ਜਿਹੜਾ ਹੈ ਤੁਹਾਨੂੰ ਓਲਡ ਟੈਕਸ ਰਿਜਾਈਮ ਦੇ ਵਿੱਚ ਦੇਣਾ ਹੁੰਦਾ ਹੈ। ਔਰ ਦੱਸ ਦਈਏ ਕਿ ਓਲਡ ਟੈਕਸ ਰਿਜਾਈਮ ਦੇ ਵਿੱਚ ਬਹੁਤ ਸਾਰੇ ਹੋਰ ਵੀ ਫਾਇਦੇ ਜਿਹੜੇ ਨੇ ਤੁਹਾਨੂੰ ਮਿਲਦੇ ਨੇ, ਜਿੱਦਾਂ ਕਿ ਸਟੈਂਡਰਡ ਡਿਡਕਸ਼ਨ ਜਿਹੜੀ ਹੈ 50,000 ਤੁਹਾਨੂੰ ਫਾਇਦਾ ਜਿਹੜਾ ਮਿਲਦਾ ਹੈ ਔਰ ਇਸ ਦੇ ਨਾਲ ਹੀ ਜਿਹੜੇ ਸਟੈਂਡਰਡ ਕਲਾਸ ਜਿਹੜੇ ਉਹਨਾਂ ਨੂੰ 87A ਦਾ ਵੀ ਜਿਹੜਾ ਲਾਭ ਮਿਲਦਾ ਹੈ, ਯਾਨੀ ਕਿ 5 ਲੱਖ ਤੱਕ ਦੀ ਜੇਕਰ ਤੁਹਾਡੀ ਆਮਦਨ ਹੈ ਜਾਂ ਫਿਰ ਕਹਿ ਲਈਏ ਜਾਂ 5.5 ਲੱਖ ਦੀ ਤੁਹਾਡੀ ਆਮਦਨ ਹੈ, ਤਾਂ ਤੁਹਾਨੂੰ ਕੋਈ ਵੀ ਟੈਕਸ ਜਿਹੜਾ ਨਹੀਂ ਦੇਣਾ ਪੈਂਦਾ। ਉਹ ਟੈਕਸ ਰਿਜਾਈਮ ਦੀ ਜੇਕਰ ਗੱਲ ਕਰੀਏ ਤਾਂ ਔਰ ਇਸ ਦੇ ਨਾਲ ਹੀ ਤੁਸੀਂ 80C ਯਾਨੀ ਕਿ ਆਪਣੀ ਅਲੱਗ-ਅਲੱਗ ਤਰ੍ਹਾਂ ਦੀ ਸੇਵਿੰਗ ਦਾ ਫਾਇਦਾ ਵੀ ਲੈ ਸਕਦੇ ਹੋ, ਚਾਹੇ ਤੁਸੀਂ LIC ਦੇ ਵਿੱਚ ਜਿਹੜੀ ਆਪਣੀ ਸੇਵਿੰਗ ਕਰ ਰਹੇ ਹੋ ਜਾਂ ਫਿਰ ਕਿਸੇ ਵੀ ਹੋਰ ਤਰ੍ਹਾਂ ਦੇ ਫੰਡ ਜਿੱਥੇ ਕਿ ਤੁਹਾਨੂੰ ਟੈਕਸ ਜਿਹੜੀ ਹੈ ਸੇਵਿੰਗ ਦਾ ਫਾਇਦਾ ਮਿਲਦਾ, ਚਾਹੇ ਉਹ ਹੋਮ ਲੋਨ ਦੀ ਗੱਲ ਹੋਵੇ, ਚਾਹੇ ਫਿਰ ਮੈਡੀਕਲ ਇੰਸ਼ੋਰੈਂਸ ਦੀ ਗੱਲ ਹੋਵੇ, ਤਾਂ ਇਸ ਹਰ ਤਰ੍ਹਾਂ ਦੀ ਸੇਵਿੰਗ ਕਰਨੇ ਕਰਕੇ, ਚਾਹੇ ਉਹ PPF ਹੋਵੇ, ਤੁਸੀਂ ਆਪਣਾ ਟੈਕਸ ਜਿਹੜਾ ਹੈ ਬਚਾ ਸਕਦੇ ਹੋ। ਪਰ ਜੇਕਰ ਤੁਸੀਂ ਨਿਊ ਟੈਕਸ ਰਜੀਮ ਦੀ ਗੱਲ ਕਰੀਏ ਤਾਂ, ਨਿਊ ਟੈਕਸ ਰਿਜਾਈਮ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਸਾਰਾ ਫਰਕ ਜਿਹੜਾ ਹੈ ਪੈ ਜਾਂਦਾ ਹੈ ਉਹ ਟੈਕਸ ਰਿਜਾਈਮ ਤੋਂ, ਕਿਉਂਕਿ ਪਹਿਲਾਂ ਤਾਂ ਹੈਲਥ ਵਰਗੇ ਨੇ ਵੱਖਰੇ ਪਿਛਲੇ ਸਾਲ ਦੇ ਬਜਟ ਦੇ ਵਿੱਚ ਟੈਕਸ ਸਲੈਬ ਦੇ ਵਿੱਚ ਵੱਡਾ ਅੰਤਰ ਜਿਹੜਾ ਹੈ ਨਿਊ ਟੈਕਸ ਰਿਜਾਈਮ ਦੇ ਵਿੱਚ ਕੀਤਾ ਗਿਆ। ਸਭ ਤੋਂ ਪਹਿਲਾਂ ਦੋਸਤੋ ਗੱਲ ਕਰੀਏ ਤਾਂ ਨਿਊ ਟੈਕਸ ਰਿਜਾਈਮ ਇਸ ਵਾਰ ਡਿਫਾਲਟ ਟੈਕਸ ਰਿਜਾਈਮ ਹੋਵੇਗਾ, ਯਾਨੀ ਕਿ ਤੁਹਾਨੂੰ ਜੇਕਰ ਤੁਸੀਂ ਇਹ ਲਿਖ ਕੇ ਨਹੀਂ ਦਿੰਦੇ ਆਪਣੇ ਸੰਬੰਧਿਤ ਦਫ਼ਤਰ ਨੂੰ, ਤਾਂ ਨਿਊ ਟੈਕਸ ਰਿਜਾਈਮ ਦੇ ਵਿੱਚ ਹੀ ਜਿਹੜਾ ਹੈ ਤੁਹਾਡਾ ਟੈਕਸ ਕੱਟੇਗਾ। ਹੈਲਥ ਜਿਹੜੇ ਨੇ ਉਹੀ ਤੇ ਲੱਖ ਤੱਕ ਕੋਈ ਟੈਕਸ ਨਹੀਂ ਹੋਵੇਗਾ। 3 ਲੱਖ ਤੋਂ 6 ਲੱਖ 5%, 6 ਤੋਂ 9 10%, 9 ਤੋਂ 12 15%, 12 ਤੋਂ 15 20% ਤੇ 15 ਲੱਖ ਤੋਂ ਉੱਪਰ 30% ਦਾ ਜਿਹੜਾ ਟੈਕਸ ਜਿਹੜਾ ਹੈ ਨਿਊ ਟੈਕਸ ਰਿਜਾਈਮ ਦੇ ਵਿੱਚ ਜਿਹੜਾ ਕੱਟਿਆ ਜਾਵੇਗਾ। ਦੋਸਤੋ, ਹੁਣ ਵੱਡਾ ਫਰਕ ਕੀ ਹੈ ਨਿਊ ਟੈਕਸ ਰਿਜਾਈਮ ਦੇ ਵਿੱਚ? ਭਾਰਤ ਸਰਕਾਰ ਨੇ ਸਭ ਤੋਂ ਵੱਡਾ ਚੇਂਜ ਜਿਹੜਾ ਹੈ ਉਹ ਇਹ ਲੈ ਕੇ ਆਉਂਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਸੇਵਿੰਗ ਦਾ ਲਾਭ ਤੁਹਾਨੂੰ ਨਿਊ ਟੈਕਸ ਰਜੀਮ ਦੇ ਵਿੱਚ ਨਹੀਂ ਹੋਵੇਗਾ, ਯਾਨੀ ਕਿ 80C section ਦੇ ਵਿੱਚ ਜਿੰਨੀਆਂ ਵੀ ਤੁਸੀਂ ਸੇਵਿੰਗ ਕਰਦੇ ਹੋ, ਉਹਦਾ ਲਾਭ ਤੁਹਾਨੂੰ ਨਿਊ ਟੈਕਸ ਰਜੀਮ ਦੇ ਵਿੱਚ ਨਹੀਂ ਮਿਲੇਗਾ। ਬਹੁਤ ਸਾਰੀਆਂ ਤੁਹਾਨੂੰ ਮਿਲਦੀਆਂ ਸੀ।
ਚਾਹੇ ਹੈਲਥ ਇੰਸ਼ੋਰੈਂਸ ਦੀ ਗੱਲ ਹੋਵੇ, ਚਾਹੇ ਫਿਰ HP rebate ਦੀ ਗੱਲ ਹੋਵੇ, ਉਹਦਾ ਲਾਭ ਤੁਹਾਨੂੰ ਨਿਊ ਟੈਕਸ ਰਜੀਮ ਦੇ ਵਿੱਚ ਨਹੀਂ ਮਿਲੇਗਾ। ਯਾਨੀ ਕਿ ਜੇਕਰ ਤੁਸੀਂ ਹਾਊਸ ਲੋਨ ਲਿੱਤਾ ਹੋਇਆ ਤਾਂ ਉਸ ਦਾ ਲਾਭ ਵੀ ਨਿਊ ਟੈਕਸ ਰਜੀਮ ਦੇ ਵਿੱਚ ਤੁਹਾਨੂੰ ਨਹੀਂ ਮਿਲੇਗਾ। ਇੱਕ ਜ਼ਰੂਰ ਦੱਸ ਦਈਏ ਕਿ ਜੇਕਰ ਤੁਹਾਡੀ ਆਮਦਨ 7 ਲੱਖ ਹੈ ਤਾਂ 87A ਦਾ ਲਾਭ ਤੁਹਾਨੂੰ ਮਿਲੇਗਾ, ਯਾਨੀ ਕਿ 7 ਲੱਖ ਤੱਕ ਦੀ ਆਮਦਨ ਦੇ ਤੁਹਾਨੂੰ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ। 50,000 ਦੀ ਸਟੈਂਡਰਡ ਡਿਡਕਸ਼ਨ ਦਾ ਲਾਭ ਜਿਹੜਾ ਹੈ ਤੁਹਾਨੂੰ ਨਿਊ ਟੈਕਸ ਦੇ ਵਿੱਚ ਮਿਲੇਗਾ, ਯਾਨੀ ਕਿ 7.5 ਲੱਖ ਤੱਕ ਦੀ ਆਮਦਨ ਜੇਕਰ ਤੁਹਾਡੀ ਹੈ, ਨਿਊ ਟੈਕਸ ਰਜੀਮ ਦੇ ਵਿੱਚ ਤੁਹਾਨੂੰ ਉਹਦਾ ਫਾਇਦਾ, ਯਾਨੀ ਕਿ ਕੋਈ ਟੈਕਸ ਤੁਹਾਨੂੰ ਇੱਥੇ ਨਹੀਂ ਦੇਣਾ ਪਵੇਗਾ, ਯਾਨੀ ਕਿ ਕੋਈ ਵੀ ਸੇਵਿੰਗ ਨਾ ਕਰਦੇ ਹੋਏ ਵੀ 7.5 ਲੱਖ ਤੱਕ ਤੁਸੀਂ ਆਪਣਾ ਟੈਕਸ ਜਿਹੜਾ ਹੈ ਬਚਾ ਸਕੋਗੇ। ਜੇਕਰ ਤੁਸੀਂ ਨਿਊ ਟੈਕਸ ਰਜੀਮ ਦੀ ਜਿਹੜੀ ਹੈ ਵਰਤੋਂ ਕਰਦੇ ਆ ਤਾਂ ਔਰ ਤੁਹਾਡੀ ਆਮਦਨ ਜਿਹੜੀ ਹੈ 7.5 ਲੱਖ ਤੋਂ ਘੱਟ ਹੈ, ਪਰ ਜੇਕਰ 7.5 ਲੱਖ ਤੋਂ ਵੱਧ ਤੁਹਾਡੀ ਆਮਦਨੀ ਹੈ ਤਾਂ ਅਗਲੇ ਗੱਲ ਕਰ ਲਈਏ ਕਿ ਕਿੰਨੇ ਆਮਦਨ ਤੇ ਤੁਹਾਨੂੰ ਕਿਹੜਾ ਟੈਕਸ ਰਜੀਮ ਜਿਹੜਾ ਹੈ ਤੁਹਾਨੂੰ ਚੁਣਨਾ ਚਾਹੀਦਾ ਹੈ। ਔਰ ਇਸ ਦੇ ਨਾਲ ਹੀ ਦੋਸਤੋ, ਗੱਲ ਕਰੀਏ ਕਿ 1 ਫਰਵਰੀ ਨੂੰ ਕੇਂਦਰ ਸਰਕਾਰ ਦਾ ਜਿਹੜਾ ਬਜਟ ਹੈ, ਉਹ ਵੀ ਆਉਣ ਵਾਲਾ ਹੈ। ਮੁਲਾਜ਼ਮਾਂ ਦੇ ਲਈ ਜਾਂ ਫਿਰ ਟੈਕਸ ਪ੍ਰੀਪੇਅਰ ਦੇ ਲਈ ਇੱਥੇ ਕੀ ਹੋ ਸਕਦਾ ਹੈ? ਬਹੁਤ ਸਾਰੇ ਲੋਕ ਆਸ ਕਰ ਰਹੇ ਨੇ ਕਿ ਆਉਣ ਜਿਹੜਾ ਕਿ ਓਲਡ ਟੈਕਸ ਰਜੀਮ ਦੇ ਵਿੱਚ ਜੋ ਛੂਟ ਹੈ ਟੈਕਸ ਦੀ 2.5 ਲੱਖ ਤੱਕ, ਉਸ ਦੇ ਵਿੱਚ ਵਾਧਾ ਜਿਹੜਾ ਕੀਤਾ ਜਾਣਾ ਚਾਹੀਦਾ ਹੈ। ਪਰ ਇਸ ਦੀ ਆਸ ਬਹੁਤ ਘੱਟ ਹੈ, ਕਿਉਂਕਿ ਕੇਂਦਰ ਸਰਕਾਰ ਨਿਊ ਟੈਕਸ ਰਜੀਮ ਦੇ ਵਿੱਚ ਜਿਹੜਾ ਹੈ ਹਰ ਸਾਲ ਉਤਸ਼ਾਹ ਕਰ ਰਹੀ ਹੈ, ਲੋਕਾਂ ਨੂੰ ਸਹਾਇਤਾ ਕਰ ਰਹੀ ਹੈ ਕਿ ਨਿਊ ਨਿਊ ਜਿਹੜਾ ਟੈਕਸ ਰਜੀਮ ਦੀ ਜਿਹੜੀ ਵਰਤੋਂ ਕੀਤੀ ਜਾਵੇ। ਸੋ ਇਸ ਕਰਕੇ ਇਸ ਦੀ ਸੰਭਾਵਨਾ ਜਿਹੜੀ ਘੱਟ ਹੈ। ਓਲਡ ਟੈਕਸ ਰਜੀਮ ਦੇ ਵਿੱਚ ਕੋਈ ਜਿਹੜਾ ਫਰਕ ਹੋ ਸਕਦਾ ਹੈ। ਸਟੈਂਡਰਡ ਡਿਡਕਸ਼ਨ ਜਿਹੜੀ ਹੈ 50,000, ਉਸ ਨੂੰ ਵਧਾਉਣ ਦੀ ਗੱਲ ਜਿਹੜੀ ਹੈ ਜ਼ਰੂਰ ਹੋ ਸਕਦੀ ਹੈ, ਯਾਨੀ ਕਿ ਉਸ ਨੂੰ ਵਧਾ ਕੇ 1 ਲੱਖ ਜ਼ਰੂਰ ਕੀਤਾ ਜਾ ਸਕਦਾ ਹੈ। ਪਰ ਜਿਸ ਤਰ੍ਹਾਂ ਕੇਂਦਰ ਸਰਕਾਰ ਨਿਊ ਟੈਕਸ ਰਜੀਮ ਨੂੰ ਜਿਹੜਾ ਹਰ ਸਾਲ ਉਤਸ਼ਾਹ ਕਰ ਰਹੀ ਹੈ, ਹੋ ਸਕਦਾ ਹੈ ਕਿ ਨਿਊ ਟੈਕਸ ਰਜੀਮ ਦੇ ਵਿੱਚ ਕੋਈ ਫਰਕ ਜਿਹੜਾ ਹੈ ਜਾਂ ਕੋਈ ਹੈਲਥ ਜਿਹੜੇ ਨੇ ਉਹ ਚੇਂਜ ਕੀਤੇ ਜਾ ਸਕਣ, ਪਰ ਇਸ ਦੀ ਸੰਭਾਵਨਾ ਵੀ ਜਿਹੜੀ ਹੈ ਬਹੁਤ ਘੱਟ ਹੈ। ਪਰ ਦੋਸਤੋ, ਹੁਣ ਇਹ ਗੱਲ ਕਰਦੇ ਹਾਂ ਕਿ ਕਿੰਨੀ ਆਮਦਨ ਵਾਲੇ ਮੁਲਾਜ਼ਮ ਨੂੰ, ਵਿਅਕਤੀ ਨੂੰ ਜਿਹੜਾ ਹੈ ਕਿਹੜੀ ਟੈਕਸ ਰਜੀਮ ਜਿਹੜੀ ਹੈ ਉਹ ਚੁਣਨੀ ਚਾਹੀਦੀ ਹੈ। ਦੋਸਤੋ, ਪਹਿਲਾਂ ਵੀ ਦੱਸਿਆ ਕਿ ਜੇਕਰ ਤੁਹਾਡੀ ਆਮਦਨ 7.5 ਲੱਖ ਹੈ ਤਾਂ ਤੁਹਾਨੂੰ ਨਿਊ ਟੈਕਸ ਰਜੀਮ ਦੀ ਜਿਹੜੀ ਹੈ ਵਰਤੋਂ ਕਰਕੇ ਆਪਣਾ ਟੈਕਸ ਬਚਾਉਣਾ ਚਾਹੀਦਾ ਹੈ। ਪਰ ਜੇਕਰ ਤੁਹਾਡੀ ਜਿਹੜੀ ਆਮਦਨ ਹੈ 10 ਲੱਖ ਤੱਕ ਹੈ, 10 ਲੱਖ ਦੇ ਆਮਦਨ ਵਾਲੇ ਨੂੰ ਦੇਖਣਾ ਹੋਵੇਗਾ ਕਿ ਜੇਕਰ ਤੁਸੀਂ ਉਸਦੀ ਸੇਵਿੰਗ ਜਿਹੜੀ ਹੈ 2,62,500 ਤੱਕ ਬਣਦੀ ਹੈ ਤਾਂ ਉਸ ਨੂੰ ਜਿਹੜੀ ਹੈ ਓਲਡ ਦਾ ਟੈਕਸ ਰਜੀਮ ਦੀ ਵਰਤੋਂ ਕਰਨੀ ਚਾਹੀਦੀ ਹੈ। ਪਰ ਜੇਕਰ ਤੁਹਾਡੀ ਸੇਵਿੰਗ ਇੰਨੀ ਨਹੀਂ ਹੈ, ਨਿਊ ਟੈਕਸ ਰਜੀਮ ਦੀ ਜਿਹੜਾ ਤੁਹਾਨੂੰ ਚੁਣਨਾ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੀ ਆਮਦਨ 12 ਲੱਖ ਤੱਕ ਹੈ ਤਾਂ ਤੁਹਾਡੀ ਜਿਹੜੀ ਸੇਵਿੰਗ ਹੈ ਉਹ 3 ਲੱਖ ਤੱਕ ਜਿਹੜੀ ਹੈ ਹੋਣੀ ਚਾਹੀਦੀ ਹੈ। ਜੇਕਰ 3 ਲੱਖ ਦੀ ਸੇਵਿੰਗ ਤੁਹਾਡੀ ਨਹੀਂ ਹੈ ਤਾਂ ਫਿਰ ਤੁਹਾਨੂੰ ਵੀ ਨਿਊ ਟੈਕਸ ਰਜੀਮ ਦੀ ਵਰਤੋਂ ਜਿਹੜੀ ਹੈ ਕਰਨੀ ਚਾਹੀਦੀ ਹੈ। 3 ਲੱਖ ਜਾਂ ਫਿਰ 3 ਲੱਖ ਤੋਂ ਉੱਪਰ ਤੁਹਾਡੀ ਸੇਵਿੰਗ, 12 ਲੱਖ ਤੁਹਾਡੀ ਆਮਦਨ ਹੈ, ਉਹ ਟੈਕਸ ਰਜੀਮ ਦੀ ਜਿਹੜੀ ਹੈ ਵਰਤੋਂ ਤੁਹਾਨੂੰ ਕਰਨੀ ਚਾਹੀਦੀ ਹੈ। ਔਰ ਇਸੇ ਹੀ ਤਰ੍ਹਾਂ ਜੇਕਰ ਤੁਹਾਡੀ ਆਮਦਨ 12 ਲੱਖ ਤੱਕ ਹੈ, ਤੁਹਾਡੀ ਲਈ ਸੇਵਿੰਗ ਜਿਹੜੀ ਹੈ 3,58,000 ਹੋਣੀ ਚਾਹੀਦੀ ਹੈ। ਅਗਰ ਇਸ ਤਰ੍ਹਾਂ ਨਹੀਂ ਹੈ ਤਾਂ ਫਿਰ ਤੁਸੀਂ ਵੀ ਜਿਹੜੀ ਹੈ ਨਿਊ ਟੈਕਸ ਦੀ ਵਰਤੋਂ ਜਿਹੜੀ ਕਰ ਸਕਦੇ ਹੋ। ਜੇਕਰ ਤੁਹਾਡੀ ਆਮਦਨ 20 ਲੱਖ ਤੱਕ ਹੈ ਤਾਂ 3,75,000 ਦੀ ਸੇਵਿੰਗ ਜਿਹੜੀ ਤੁਹਾਡੀ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਓਲਡ ਟੈਕਸ ਰਜੀਮ ਦਾ ਜਿਹੜਾ ਹੈ ਲਾਭ ਲੈ ਸਕਦੇ ਹੋ। ਪਰ ਜੇਕਰ ਤੁਸੀਂ ਇਸੇ ਤਰ੍ਹਾਂ ਨਹੀਂ ਹੈ ਤਾਂ ਫਿਰ ਤੁਹਾਨੂੰ ਨਿਊ ਟੈਕਸ ਰਜੀਮ ਦੀ ਵਰਤੋਂ ਜਿਹੜੀ ਹੈ ਕਰਨੀ ਚਾਹੀਦੀ ਹੈ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ old tax regime, new tax regime ਜਿਹੜੀ ਹੈ ਕਿ ਪਿਛਲੇ ਵਾਰ ਦੇ ਬਜਟ ਦੇ ਵਿੱਚ ਬਹੁਤ ਸਾਰੇ ਚੇਂਜਸ ਜਿਹੜੇ ਨੇ ਕੀਤੇ ਗਏ ਨੇ। ਨਿਊ ਟੈਕਸ ਰਜੀਮ ਦੇ ਵਿੱਚ ਕਿਹੜੀ ਆਮਦਨ ਵਾਲੇ ਨੂੰ ਕਿਹੜੀ ਟੈਕਸ ਰਜੀਮ ਦੀ ਜਿਹੜੀ ਚੋਣ ਕਰਨੀ ਚਾਹੀਦੀ ਹੈ, ਕਿਉਂਕਿ ਨਿਊ ਟੈਕਸ ਦੇ ਵਿੱਚ ਕਿਸੇ ਤਰ੍ਹਾਂ ਦੀ